ਕੋਹਲੀ ਦੇ ਵਿਰਾਟ ਸੈਂਕੜੇ ਨਾਲ ਭਾਰਤ ਨੇ ਜਿੱਤਿਆ ਪਾਕਿਸਤਾਨ ਤੋਂ ਮੈਚ, ਲਿਆ 2017 ਚੈਂਪੀਅਨਸ ਟਰਾਫੀ ਫਾਈਨਲ ਵਿੱਚ ਹਾਰ ਦਾ ਬਦਲਾ। 6 ਵਿਕਟ ਨਾਲ ਹਰਾਇਆ ਮੈਚ, ਸੈਮੀਫਾਈਨਲ ਵਿੱਚ ਬਣਾਈ ਜਗ੍ਹਾ, ਪਾਕਿਸਤਾਨ ਟੂਰਨਾਮੈਂਟ ਤੋਂ ਲਗਭਗ ਬਾਹਰ। ਭਾਰਤ ਨੇ ਚੈਂਪੀਅਨਸ ਟਰਾਫੀ ਦੇ ਦੂਸਰੇ ਮੈਚ ਵਿੱਚ ਪਾਕਿਸਤਾਨ ਨੂੰ 6 ਵਿਕਟ ਨਾਲ ਹਰਾ ਕੇ ਸੈਮੀਫਾਈਨਲ ਵਿੱਚ ਜਗ੍ਹਾ ਬਣਾ ਲਈ ਹੈ। ਇਸ ਦੇ ਨਾਲ ਹੀ ਟੀਮ ਨੇ 2017 ਦੀ ਚੈਂਪੀਅਨਸ ਟਰਾਫੀ ਦੇ ਫਾਈਨਲ ਦੀ 180 ਸਕੋਰਾਂ ਦੀ ਹਾਰ ਦਾ ਹਿਸਾਬ ਵੀ ਬਰਾਬਰ ਕਰ ਲਿਆ ਹੈ। ਦੁਬਈ ਵਿੱਚ ਅੱਜ ਖੇਡੇ ਗਏ ਮੈਚ ਵਿੱਚ ਪਾਕਿਸਤਾਨ ਦੀ ਟੀਮ 49.4 ਓਵਰਾਂ ਵਿੱਚ 241 ਸਕੋਰ ਬਣਾ ਕੇ ਆਲ ਆਊਟ ਹੋ ਗਈ। ਟਾਸ ਜਿੱਤ ਕੇ ਪਾਕਿਸਤਾਨ ਨੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਸੀ। ਜਵਾਬ ਵਿੱਚ ਭਾਰਤ ਦੀ ਟੀਮ ਨੇ ਇਹ ਟਾਰਗੇਟ 42.3 ਓਵਰਾਂ ਵਿੱਚ 4 ਵਿਕਟਾਂ ਗਵਾ ਕੇ ਪੂਰਾ ਕਰ ਲਿਆ। ਟੀਮ ਨੇ 244 ਸਕੋਰ ਬਣਾ ਮੈਚ ਜਿੱਤ ਲਿਆ। ਵਿਰਾਟ ਕੋਹਲੀ ਨੇ ਨਾਬਾਦ 100 ਸਕੋਰ, ਅਈਅਰ ਨੇ 56 ਅਤੇ ਸ਼ੁਭਮਨ ਗਿੱਲ ਨੇ 46 ਸਕੋਰ ਬਣਾਏ। ਕੁਲਦੀਪ ਯਾਦਵ ਨੂੰ 3 ਅਤੇ ਹਾਰਦਿਕ ਪਾਂਡਿਆ ਨੂੰ 2 ਵਿਕਟ ਮਿਲੇ। ਦੂਸਰੇ ਪਾਸੇ ਪਾਕਿਸਤਾਨ ਟੀਮ ਦੇ ਸਾਊਦ ਸ਼ਕੀਲ ਨੇ 62 ਸਕੋਰ ਜਦਕਿ ਮੁਹੰਮਦ ਰਿਜ਼ਵਾਨ ਨੇ 46 ਸਕੋਰਾਂ ਦੀ ਪਾਰੀ ਖੇਡੀ। ਟੀਮ ਵੱਲੋਂ ਸ਼ਾਹੀਨ ਸ਼ਾਹ ਅਫਰੀਦੀ ਨੇ 2 ਵਿਕਟ ਜਦਕਿ ਅਬਰਾਰ ਅਹਿਮਦ ਅਤੇ ਖੁਸ਼ਦਿਲ ਸ਼ਾਹ ਨੂੰ ਇੱਕ ਇੱਕ ਵਿਕਟ ਮਿਲਿਆ। ਵਿਰਾਟ ਕੋਹਲੀ ਇੱਕ ਦਿਨਾਂ ਮੈਚਾਂ ਵਿੱਚ ਸਭ ਤੋਂ ਜ਼ਿਆਦਾ 158 ਕੈਚ ਫੜਨ ਵਾਲੇ ਭਾਰਤੀ ਖਿਡਾਰੀ ਬਣੇ। ਕੋਹਲੀ ਵੱਲੋਂ 15ਵਾਂ ਸਕੋਰ ਬਣਾਉਂਦੇ ਹੀ ਸਭ ਤੋਂ ਤੇਜ਼ 14,000 ਵਨਡੇ ਸਕੋਰ ਪੂਰੇ ਕਰ ਲਏ। ਕੋਹਲੀ ਇੰਟਰਨੈਸ਼ਨਲ ਕ੍ਰਿਕਟ ਦੇ ਤੀਜੇ ਟੌਪ ਸਕੋਰਰ ਬਣ ਗਏ ਹਨ। ਕੋਹਲੀ ਨੇ ਆਸਟ੍ਰੇਲੀਆ ਦੇ ਰਿਕੀ ਪੋਂਟਿੰਗ ਦੇ 27,483 ਸਕੋਰਾਂ ਦੇ ਰਿਕਾਰਡ ਨੂੰ ਵੀ ਪਿੱਛੇ ਛੱਡ ਦਿੱਤਾ ਹੈ।